ਜੇ ਕਰਨਾ ਪੂਰਾ ਖਾਬਾਂ ਨੂੰ ਤਾਂ ਰੱਖਿਓ ਨਾਲ ਕਿਤਾਬਾਂ ਨੂੰ। ਸਾਥੀਓ, ਬੇਸ਼ੱਕ ਇਹ ਇੱਕ ਬਹੁਤ ਛੋਟੀ ਜਿਹੀ ਸਤਰ ਹੈ, ਪਰੰਤੂ ਇਸ ਦੇ ਅਰਥ ਬਹੁਤ ਗੁੱਝੇ ਹੈਗੇ। ਵਾਕਈ ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਟੀਚਿਆਂ ਨੂੰ, ਮੁਕਾਮ ਨੂੰ ਪ੍ਰਾਪਤ ਕਰਨਾ ਗਾ, ਤਾਂ ਸਾਨੂੰ ਕਿਤਾਬਾਂ ਨੂੰ ਆਪਣੇ ਦੋਸਤ ਬਣਾਉਣਾ ਪਏਗਾ, ਕਿਤਾਬਾਂ ਦੀ ਮਦਦ ਲੈਣੀ ਪਏਗੀ। ਤਾਂ ਅਜਿਹੀ ਪਹਿਲ ਸਾਡੇ ਸਾਥੀਆਂ ਨੇ ਕੀਤੀ ਹੈ। ਸਮਾਣਾ ਦੇ ਵਿੱਚ ਉਹਨਾਂ ਨੇ ਪੜ੍ਹੋ ਪੰਜਾਬ ਲਾਇਬ੍ਰੇਰੀ ਤੇ ਬੁੱਕ ਸਟੋਰ ਖੋਲ੍ਹਿਆ ਹੈਗਾ। ਹਨਜੀਤ ਸਿੰਘ ਤੇ ਦਵਿੰਦਰ ਸਿੰਘ ਦੀ ਇਹ ਇੱਕ ਅਜੋਕੀ ਪਹਿਲ ਹੈਗੀ, ਜਿੱਥੇ ਜਾ ਕੇ ਤੁਸੀਂ ਆਪਣੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋਗੇ। ਸਾਥੀਓ, ਇੱਥੇ ਤੁਹਾਨੂੰ ਸਮੇਂ-ਸਮੇਂ ਤੇ ਤੁਹਾਡੇ ਕੰਪੀਟੀਟਿਵ ਐਗਜ਼ਾਮ ਨਾਲ ਸੰਬੰਧਿਤ ਗਾਈਡੈਂਸ ਮਿਲਦੀ ਰਹੇਗੀ, ਕਿਵੇਂ ਤੁਸੀਂ ਤਿਆਰੀ ਕਰਨੀ ਹੈ, ਕਿਹੜਾ ਸਿਲੇਬਸ ਹੋਏਗਾ, ਕਿਹੜੀ ਕਿਹੜੀਆਂ ਕਿਤਾਬਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਪੜ੍ਹਨਾ ਗਾ। ਹਰ ਇੱਕ ਚੀਜ਼ ਦੀ ਤੁਹਾਨੂੰ ਤੁਹਾਡੇ ਪੇਪਰ ਨਾਲ ਸੰਬੰਧਿਤ ਜਾਣਕਾਰੀ ਸਮੇਂ-ਸਮੇਂ ਤੇ ਮਿਲਦੀ ਰਹੇਗੀ। ਜੇਕਰ ਆਪਾਂ ਲਾਇਬ੍ਰੇਰੀ ਦੇ ਵਿੱਚ ਸਹੂਲਤਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਹਾਈ ਸਪੀਡ ਫ੍ਰੀ ਵਾਈਫਾਈ ਮਿਲੇਗਾ। ਤੁਸੀਂ ਆਪਣੇ ਲੈਪਟਾਪ ਨਾਲ, ਆਪਣੇ ਫੋਨ ਦੇ ਨਾਲ ਅਟੈਚ ਕਰਕੇ ਆਪਣੇ ਪੇਪਰ ਦੇ ਨਾਲ ਸੰਬੰਧਿਤ ਜੋ ਵੀ ਵੀਡੀਓਜ਼ ਵਗੈਰਾ ਦੇਖਣਾ ਚਾਹੁੰਦੇ ਹੋਗੇ, ਦੇਖ ਸਕਦੇ ਹੋ। ਦੂਸਰਾ, free of cost study material ਮਿਲੇਗਾ ਤੁਹਾਨੂੰ। ਆਲ ਕੰਪੀਟੀਟਿਵ ਐਗਜ਼ਾਮ ਜਿਹੜੀਆਂ ਬੁੱਕਸ ਨੇ ਉਹ ਤੁਹਾਨੂੰ ਪ੍ਰਾਪਤ ਹੋਣਗੀਆਂ, ਸਟੱਡੀ ਨੋਟਸ ਹੋਣਗੇ, ਨਾਵਲਸ ਹੋਣਗੇ, ਪੋਇਟਰੀ, ਮੈਗਜ਼ੀਨ, ਨਿਊਜ਼ਪੇਪਰ ਤੇ ਵਾਲ ਸਟੱਡੀ ਚਾਰਟ। ਤੀਸਰਾ, free guidance of preparation competitive exam. ਜਿਸ ਵੀ ਪੇਪਰ ਦੀ ਤੁਸੀਂ ਤਿਆਰੀ ਕਰ ਰਹੇ ਹੋਗੇ, ਉਸ ਸੰਬੰਧੀ ਤੁਹਾਨੂੰ ਬਿਲਕੁਲ ਮੁਫਤ ਅਗਵਾਈ ਮਿਲੇਗੀ। ਇਸ ਤੋਂ ਬਿਨਾਂ ਸਮਾਂ ਤੁਸੀਂ ਆਪਣੇ ਮੁਤਾਬਕ ਰੱਖ ਸਕਦੇ ਹੋਗੇ, ਫਲੈਕਸੀਬਲ ਸ਼ਿਫਟ ਟਾਈਮਿੰਗਸ ਹੈਗੇ। ਫੁੱਲੀ ਏਸੀ ਇਨ ਸਮਰ, ਗਰਮੀਆਂ ਦੇ ਵਿੱਚ ਪੂਰਨ ਰੂਪ ਦੇ ਵਿੱਚ ਮੌਸਮ ਅਨੁਸਾਰ, ਠੀਕ ਹੈ, ਏਸੀ ਦੀ ਸੁਵਿਧਾ ਮਿਲੇਗੀ ਤੁਹਾਨੂੰ। Large cabin and comfortable chairs, ਠੀਕ, ਤੁਹਾਡੇ ਬੈਠਣ ਦੇ ਲਈ ਵਧੀਆ ਕੈਬਨ ਬਣਾਏ ਗਏ ਹੈਗੇ, ਬੜੀਆਂ ਆਰਾਮਦਾਇਕ ਕੁਰਸੀਆਂ ਰੱਖੀਆਂ ਗਈਆਂ ਨੇ। Separate discussion and sitting area, ਠੀਕ ਹੈ, ਜਿੱਥੇ ਦੋ, ਤਿੰਨ, ਚਾਰ ਸਾਥੀ ਬੈਠ ਕੇ ਆਪਸ ਦੇ ਵਿੱਚ ਕਿਸੇ ਟੌਪਿਕ ਨੂੰ ਲੈ ਕੇ ਡਿਸਕਸ਼ਨ ਕਰ ਸਕਦੇ ਨੇ। ਕੈਫੇਟੇਰੀਆ ਐਂਡ ਈਟਿੰਗ ਰੂਮ, ਖਾਣ ਪੀਣ ਦੇ ਲਈ ਇੱਕ ਵੱਖਰਾ ਕਮਰਾ ਰੱਖਿਆ ਗਿਆ ਹੈਗਾ। ਮਾਹੌਲ ਬਿਲਕੁਲ ਸ਼ਾਂਤਮਈ ਹੈ, ਕੰਫਰਟੇਬਲ ਹੈ ਤੇ ਜਿਹੜਾ ਵਾਤਾਵਰਨ ਅੰਦਰ ਉਹ ਬਿਲਕੁਲ ਬਾਹਰੀ ਆਵਾਜ਼ਾਂ ਤੋਂ ਮੁਕਤ ਹੈ। ਮਤਲਬ ਤੁਸੀਂ ਬਿਲਕੁਲ ਆਰਾਮ ਦੇ ਨਾਲ ਅੰਦਰ ਬੈਠ ਕੇ ਆਪਣੇ ਪੇਪਰ ਦੀ ਤਿਆਰੀ ਕਰ ਸਕਦੇ ਹੋਗੇ। Individual charging socket point and mobile stand, ਹਰ ਇੱਕ ਵਿਅਕਤੀ ਦੇ ਲਈ ਜੋ ਵੀ ਅੰਦਰ ਲਾਇਬ੍ਰੇਰੀ ਦੇ ਵਿੱਚ ਬੈਠ ਕੇ ਪੜ੍ਹਨਾ ਚਾਹੁੰਦਾ ਗਾ, ਉਸ ਦੇ ਲਈ ਵੱਖਰੇ ਚਾਰਜਿੰਗ ਜਿਹੜੇ ਪੁਆਇੰਟ ਹੈਗੇ ਰੱਖੇ ਗਏ ਹੈਗੇ, ਤਾਂ ਜੋ ਆਪਣਾ ਮੋਬਾਈਲ ਜਾਂ ਲੈਪਟਾਪ ਚਾਰਜ ਕਰ ਸਕਣ। ਇਸ ਦੇ ਲਈ ਫੀਸ ਸੰਬੰਧੀ ਤੁਹਾਨੂੰ ਦੱਸ ਦਿੱਤਾ ਜਾਏਗਾ। ਅੱਠ ਘੰਟੇ ਦੀ ਜਿਹੜੀ ਸਿਟਿੰਗ ਹੈ ਉਹ ਇੱਕ ਹਜ਼ਾਰ ਰੁਪਏ ਦੇ ਵਿੱਚ ਹੈ ਮਹੀਨੇ ਦੀ। ਬਾਰਾਂ ਘੰਟੇ ਅਗਰ ਤੁਸੀਂ ਮਹੀਨੇ ਦੇ ਵਿੱਚ ਸਿਟਿੰਗ ਕਰਦੇ ਹੋਗੇ ਤਾਂ ਉਹਦੀ ਬਾਰਾਂ ਸੌ ਰੁਪਏ ਹੈ।
ਚੌਵੀ ਘੰਟੇ, ਠੀਕ ਹੈ, ਉਹਦੇ ਪੰਦਰਾਂ ਸੌ ਰੁਪਏ। ਪੈਕੇਜ ਵੀ ਨੇ ਤਾਂ ਤੁਹਾਡੇ ਲਈ ਕੁਝ ਸਾਥੀਓ ਜਿਹੜੇ ਕਿ ਰੱਖੇ ਗਏ ਹੈਗੇ। ਤਿੰਨ ਮਹੀਨੇ ਤਿੰਨ ਹਜ਼ਾਰ ਰੁਪਏ ਦੇ ਵਿੱਚ ਹੈ, ਛੇ ਮਹੀਨੇ ਪਚਵੰਜਾ ਸੌ ਰੁਪਏ ਦੇ ਵਿੱਚ ਹੈ। ਇਸ ਨੂੰ ਸਿਰਫ ਤੁਸੀਂ ਇਹ ਨਾ ਸਮਝੋ ਇੱਕ ਲਾਇਬ੍ਰੇਰੀ ਹੈ, ਇਹ ਤੁਹਾਡੇ ਇੱਕ ਪੇਪਰ ਦੀ ਤਿਆਰੀ ਕਰਨ ਦੇ ਲਈ, ਠੀਕ ਹੈ, ਇੱਕ ਬਹੁਤ ਵਧੀਆ ਮਾਹੌਲ ਹੈ, ਜਿੱਥੇ ਤੁਹਾਨੂੰ ਸਮੇਂ-ਸਮੇਂ 'ਤੇ ਅਗਵਾਈ, ਗਾਈਡੈਂਸ ਵੀ ਮਿਲਦੀ ਰਹੇਗੀ, ਤੁਸੀਂ ਕਿਸ ਤਰੀਕੇ ਦੇ ਨਾਲ ਆਪਣੇ ਗੋਲ ਨੂੰ ਅਚੀਵ ਕਰਨਾ ਗਾ। Address first floor opposite Verka milk bar, near Baba Banda Singh Bahadur Chowk, Samana, ਇਹ ਇੱਥੋਂ ਦਾ ਐਡਰੈਸ ਹੈਗਾ। ਮੋਬਾਈਲ ਨੰਬਰ ਉੱਪਰ ਦਿੱਤੇ ਹੈਗੇ ਤੁਹਾਨੂੰ। ਰਣਜੀਤ ਸਿੰਘ ਸਾਥੀ ਦਾ ਮੋਬਾਈਲ ਨੰਬਰ ਹੈ eight five nine one three double seven double three four, Davinder Singh six two eight zero three one six four seven three। ਇਹਨਾਂ ਮੋਬਾਈਲ ਨੰਬਰਸ ਦੇ ਉੱਪਰ ਤੁਸੀਂ ਫੋਨ ਕਰਕੇ ਅਗਰ ਕੋਈ ਵੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋਗੇ ਤਾਂ ਜ਼ਰੂਰ ਕਰੋ। ਇਸ ਤੋਂ ਬਿਨਾਂ ਤੁਸੀਂ ਲਾਇਬ੍ਰੇਰੀ ਵਿੱਚ ਖੁਦ ਜਾ ਕੇ ਵਿਜ਼ਿਟ ਕਰੋ ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਵਧੀਆ ਲੱਗੇਗਾ। ਇੱਕ ਬਹੁਤ ਵਧੀਆ ਪਹਿਲ ਹੈ ਸਾਥੀਓ, ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ, ਬੇਨਤੀ ਹੈ, ਇੱਕ ਵਾਰ ਜ਼ਰੂਰ ਜਾਓ ਤਾਂ ਜੋ ਤੁਸੀਂ ਉੱਥੋਂ ਦਾ ਮਾਹੌਲ ਦੇਖ ਕੇ ਆਪਣੇ ਪੇਪਰ ਦੀ ਤਿਆਰੀ ਕਰਨ ਦੇ ਲਈ ਕੋਈ ਵਿਚਾਰ ਵਿਮਰਸ਼ ਕਰ ਸਕੋ। ਸਾਰੇ ਸਾਥੀਆਂ ਦਾ ਬਹੁਤ ਧੰਨਵਾਦ। ਉਮੀਦ ਕਰਾਂਗੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ, ਤਾਂ ਜ਼ਰੂਰ ਆਪਣੇ ਸਾਥੀਆਂ ਦੇ ਨਾਲ ਸ਼ੇਅਰ ਕਰਿਓ। ਹੋ ਸਕਦਾ ਗਾ ਅਜਿਹਾ ਕਰਕੇ ਅਸੀਂ ਕਿਸੇ ਦੇ ਪੇਪਰ ਦੀ ਤਿਆਰੀ ਕਰਨ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ।